ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਅੱਜ ਵੱਡੀ ਜਿਹੜੀ ਸਕੀਮ ਹੈ ਪ੍ਰਧਾਨ ਮੰਤਰੀ ਦੀ, ਅਸੀਂ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਬਹੁਤ ਸਾਰੇ ਵੀਰਾਂ ਦਾ ਸਵਾਲ ਸੀ, ਭੈਣਾਂ ਦਾ ਸਵਾਲ ਸੀ ਕਿ ਕੋਈ ਸਿਲਾਈ ਮਸ਼ੀਨ ਦੀ ਜਿਹੜੀ ਸਕੀਮ ਹੈ ਚੱਲ ਰਹੀ ਹੈ, ਜਿਹਦੇ ਤੇ ਪੰਦਰਾਂ ਹਜ਼ਾਰ ਰੁਪਏ ਮਿਲ ਰਹੇ ਨੇ। ਸੋ ਗੱਲ ਅੱਜ ਇਸੇ ਦੀ ਕਰਾਂਗੇ। ਇਸ ਤੋਂ ਪਹਿਲਾਂ ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਗੱਲ ਕਰ ਰਹੇ ਹਾਂ ਮਾਨਯੋਗ ਪ੍ਰਧਾਨ ਮੰਤਰੀ ਜੀ ਵੱਲੋਂ ਦੇਸ਼ ਦੀਆਂ ਔਰਤਾਂ ਲਈ ਸ਼ੁਰੂ ਕੀਤੀ ਗਈ ਮੁਫਤ ਸਿਲਾਈ ਮਸ਼ੀਨ ਸਕੀਮ ਤਹਿਤ ਔਰਤਾਂ ਨੂੰ ਪੰਦਰਾਂ ਹਜ਼ਾਰ ਰੁਪਏ ਮਿਲਣੇ ਸ਼ੁਰੂ ਹੋ ਗਏ ਨੇ। ਤੇ ਹੁਣ ਇਸ ਸਕੀਮ ਤਹਿਤ ਔਰਤਾਂ ਕਿਵੇਂ ਅਪਲਾਈ ਕਰ ਸਕਦੀਆਂ ਨੇ, ਇਸ ਸਕੀਮ 'ਚ ਕਿਹੜੀਆਂ ਔਰਤਾਂ ਯੋਗ ਨੇ, ਔਰਤਾਂ ਐਪਲੀਕੇਸ਼ਨ ਕਿਵੇਂ ਡਾਊਨਲੋਡ ਕਰ ਸਕਦੀਆਂ ਨੇ, ਕਿੱਥੇ ਫਾਰਮ ਭਰਨਾ ਹੈ, ਘਰ ਬੈਠੇ ਆਨਲਾਈਨ ਜਾਂ ਆਫਲਾਈਨ ਅਪਲਾਈ ਕਰਨਾ ਹੈ, ਅਸੀਂ ਤੁਹਾਨੂੰ ਇਸ ਵੀਡੀਓ ਰਾਹੀਂ ਸਾਰੀ ਜਾਣਕਾਰੀ ਵਿਸਥਾਰ 'ਚ ਦੱਸਾਂਗੇ ਤੇ ਨਾਲ ਹੀ ਇਹ ਵੀ ਦੱਸਾਂਗੇ ਇਸ ਸਕੀਮ ਲਈ ਅਰਜ਼ੀ ਦੇਣ ਦੀ ਆਖਰੀ ਮਿਤੀ ਕੀ ਹੈ। ਪ੍ਰਧਾਨ ਮੰਤਰੀ ਸਿਲਾਈ ਮਸ਼ੀਨ ਸਕੀਮ ਨੂੰ ਲੈ ਕੇ ਹੁਣ ਹਰ ਪਾਸੇ ਅਰਜ਼ੀ ਫਾਰਮ ਭਰਨੇ ਸ਼ੁਰੂ ਹੋ ਗਏ ਨੇ। ਇਸ ਸਕੀਮ ਦਾ ਪਿੰਡਾਂ ਸ਼ਹਿਰਾਂ 'ਚ ਪ੍ਰਚਾਰ ਕੀਤਾ ਜਾ ਰਿਹਾ ਤੇ ਅਰਜ਼ੀਆਂ ਦਿੱਤੀਆਂ ਜਾ ਰਹੀਆਂ ਨੇ। ਜੇਕਰ ਤੁਸੀਂ ਵੀ ਮੁਫਤ ਸਿਲਾਈ ਮਸ਼ੀਨ ਦਾ ਸਿਲਾਈ ਮਸ਼ੀਨ ਸਕੀਮ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਵੀਡੀਓ 'ਚ ਬਣੇ ਰਹੋ। ਪ੍ਰਧਾਨ ਮੰਤਰੀ ਸਿਲਾਈ ਮਸ਼ੀਨ ਸਕੀਮ ਨੂੰ ਲੈ ਕੇ ਔਰਤਾਂ ਦੇ ਕਈ ਸਵਾਲ ਹਨ। ਇਸ ਸਕੀਮ ਤਹਿਤ ਔਰਤਾਂ ਨੂੰ ਸਿਲਾਈ ਮਸ਼ੀਨ ਲਈ ਪੰਦਰਾਂ ਹਜ਼ਾਰ ਰੁਪਏ ਮਿਲਦੇ ਨੇ। ਇਹ ਪੈਸੇ ਸਿਰਫ ਸਿਲਾਈ ਮਸ਼ੀਨ ਖਰੀਦਣ ਲਈ ਦਿੱਤੇ ਜਾਂਦੇ ਨੇ। ਇਸ ਦਾ ਮਕਸਦ ਇਹ ਹੈ ਕਿ ਦੇਸ਼ ਦੀਆਂ ਘਰੇਲੂ ਔਰਤਾਂ ਹੁਣ ਘਰ ਬੈਠੇ ਹੀ ਸਿਲਾਈ ਦਾ ਕੰਮ ਕਰਕੇ ਆਪਣਾ ਰੁਜ਼ਗਾਰ ਚਲਾ ਸਕਦੀਆਂ ਨੇ। ਸਰਕਾਰ ਵੱਲੋਂ ਇਹ ਸਕੀਮ ਦੋ ਹਜ਼ਾਰ ਪੰਦਰਾਂ ਤੋਂ ਚਲਾਈ ਜਾ ਰਹੀ ਹੈ। ਹੁਣ ਇਹ ਔਰਤਾਂ ਸਿਲਾਈ ਕਰਕੇ ਆਪਣਾ ਘਰੇਲੂ ਖਰਚਾ ਚਲਾ ਸਕਣਗੀਆਂ। ਇਸ ਲਈ ਸਰਕਾਰ ਵੱਲੋਂ ਸਿਲਾਈ ਮਸ਼ੀਨਾਂ ਦੀ ਸਹਾਇਤਾ ਦਿੱਤੀ ਜਾ ਰਹੀ ਹੈ। ਮੁਫਤ ਸਿਲਾਈ ਮਸ਼ੀਨ ਸਕੀਮ ਦਾ ਲਾਭ ਲੈਣ ਤੋਂ ਪਹਿਲਾਂ ਇਸ ਯੋਜਨਾ ਦੀ ਪ੍ਰਕਿਰਿਆ ਨੂੰ ਜਾਣਨਾ ਜ਼ਰੂਰੀ ਹੈ। ਪ੍ਰਧਾਨ ਮੰਤਰੀ ਵੱਲੋਂ ਸ਼ੁਰੂ ਕੀਤੀ ਗਈ ਮੁਫਤ ਸਿਲਾਈ ਮਸ਼ੀਨ ਯੋਜਨਾ ਦਾ ਨਾਂ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਹੈ, ਜਿਸ ਤਹਿਤ ਹੁਣ ਕਿਸੇ ਵੀ ਰਾਜ ਦੀਆਂ ਔਰਤਾਂ ਅਪਲਾਈ ਕਰ ਸਕਦੀਆਂ ਨੇ। ਸਕੀਮ ਤਹਿਤ ਇਹ ਪੈਸਾ ਟੇਲਰਿੰਗ ਦਾ ਕੰਮ ਕਰਨ ਵਾਲੀਆਂ ਔਰਤਾਂ ਨੂੰ ਦਿੱਤਾ ਜਾ ਰਿਹਾ ਹੈ। ਭਾਵ ਟੇਲਰ ਵਰਗ ਦੇ ਲੋਕਾਂ ਨੂੰ ਹੁਣ ਜੇਕਰ ਔਰਤਾਂ ਟੇਲਰਿੰਗ ਦਾ ਕੰਮ ਸਿੱਖ ਰਹੀਆਂ ਨੇ ਜਾਂ ਕਰ ਰਹੀਆਂ ਨੇ, ਉਹ ਸਕੀਮ ਦਾ ਲਾਭ ਲੈ ਸਕਦੀਆਂ ਨੇ, ਅਪਲਾਈ ਕਰ ਸਕਦੀਆਂ ਨੇ। ਟੇਲਰ ਕਲਾਸ ਵੱਲੋਂ ਮੁਫਤ ਸਿਲਾਈ ਮਸ਼ੀਨ ਸਕੀਮ ਯਾਨੀ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਲਈ ਅਪਲਾਈ ਕਰਨ ਤੋਂ ਬਾਅਦ ਸਰਕਾਰ ਵੱਲੋਂ ਪੰਜ ਦਿਨਾਂ ਦੀ ਮੁਫਤ ਸਿਖਲਾਈ ਦਿੱਤੀ ਜਾਵੇਗੀ ਤੇ ਇਸ ਇਸ ਸਿਖਲਾਈ 'ਚ ਉਹਨਾਂ ਨੂੰ ਸਿਲਾਈ ਮਸ਼ੀਨ ਚਲਾਉਣਾ, ਸਿਲਾਈ ਕਰਨੀ ਸਿਖਾਈ ਜਾਵੇਗੀ। ਨਜ਼ਦੀਕੀ ਸ਼ਹਿਰ ਜਾਂ ਸਿਖਲਾਈ ਕੇਂਦਰ ਜਿਹੜਾ ਤੁਹਾਡੇ ਨੇੜੇ ਪੈਂਦਾ ਹੈ, ਉੱਥੇ ਤੁਹਾਨੂੰ ਜਿਹੜੀ ਇਹ ਸਿਖਲਾਈ ਮਿਲੇਗੀ। ਇਸ ਤੋਂ ਬਾਅਦ ਸਰਟੀਫਿਕੇਟ ਤੇ ਸਿਲਾਈ ਮਸ਼ੀਨ ਖਰੀਦਣ ਲਈ ਪੰਦਰਾਂ ਹਜ਼ਾਰ ਰੁਪਏ ਦੀ ਰਕਮ ਤੁਹਾਨੂੰ ਦਿੱਤੀ ਜਾਵੇਗੀ। ਹੁਣ ਜਦੋਂ ਤੁਸੀਂ ਇਸ ਸਕੀਮ ਬਾਰੇ ਪੂਰੀ ਤਰ੍ਹਾਂ ਸਮਝ ਚੁੱਕੇ ਹੋ, ਹੁਣ ਇਸ ਸਕੀਮ ਲਈ ਅਪਲਾਈ ਕਰਨ ਦੀ ਪ੍ਰਕਿਰਿਆ ਨੂੰ ਵੀ ਸਮਝਣਾ ਜ਼ਰੂਰੀ ਹੈ। ਪ੍ਰਧਾਨ ਮੰਤਰੀ ਸਿਲਾਈ ਮਸ਼ੀਨ ਸਕੀਮ ਅਪਲਾਈ ਕਰਨ ਲਈ ਤੁਸੀਂ ਸੀ ਐਸ ਸੀ ਸੈਂਟਰ ਕੋਲ ਜਾ ਕੇ ਵੀ ਅਪਲਾਈ ਕਰ ਸਕਦੇ ਹੋ, ਭਾਵ ਕਿ ਸਾਡੇ ਕੋਲ ਵੀ ਇਹ ਫਾਰਮ ਜਿਹੜਾ ਅਪਲਾਈ ਹੋਣਾ ਸ਼ੁਰੂ ਹੋ ਚੁੱਕਾ ਹੈ। ਇਸ ਫਾਰਮ ਨੂੰ ਤੁਸੀਂ ਆਪਣੇ ਨੇੜੇ ਦੇ ਕਿਸੇ ਵੀ ਸੀ ਐਸ ਸੀ ਸੈਂਟਰ ਤੇ ਜਾ ਕੇ ਹੀ ਅਪਲਾਈ ਕਰੋਗੇ। ਜੇਕਰ ਤੁਸੀਂ ਕਿਸੇ ਪ੍ਰਾਈਵੇਟ ਦੁਕਾਨ ਤੇ ਜਾ ਕੇ ਅਪਲਾਈ ਕਰ ਸਕਦੇ ਹੋ ਤਾਂ ਇਸ ਦੀ ਕੋਈ ਗਾਰੰਟੀ ਨਹੀਂ ਹੈ ਕਿ ਤੁਹਾਨੂੰ ਇਸ ਸਕੀਮ ਦਾ ਲਾਭ ਮਿਲੇਗਾ ਜਾਂ ਨਹੀਂ ਮਿਲੇਗਾ।
ਫਾਰਮ ਤੇ ਔਰਤ ਦੀ ਫੋਟੋ ਤੇ ਦਸਤਖਤ ਕਰਨੇ ਜ਼ਰੂਰੀ ਹੈ। ਫਾਰਮ 'ਚ ਔਰਤ ਦੇ ਜ਼ਰੂਰੀ ਦਸਤਾਵੇਜ਼ ਜਿਵੇਂ ration card, Aadhaar card, bank account, dairy ਦੀ ਫੋਟੋ ਕਾਪੀ ਸ਼ਾਮਲ ਕਰਨੀ ਜ਼ਰੂਰੀ ਹੈ। ਹੁਣ ਇਸ ਫਾਰਮ ਨੂੰ ਤੁਸੀਂ ਨਜ਼ਦੀਕੀ ਲੋਕ ਸੇਵਾ ਕੇਂਦਰ, ਜਿਹਨੂੰ ਕਿ ਸੀ ਐਸ ਸੀ ਕੇਂਦਰ ਤੇ ਅਪਲਾਈ ਕਰਦੇ ਹੋ ਤਾਂ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਟੇਲਰ ਕਲਾਸ ਸਿਲਾਈ ਮਸ਼ੀਨ ਰਜਿਸਟ੍ਰੇਸ਼ਨ ਲਈ ਪੁੱਛ ਸਕਦੇ ਹੋ ਜਾ ਕੇ। ਯਾਨੀ ਤੁਸੀਂ ਟੇਲਰ ਹੋ, ਪੀਐਮ ਵਿਸ਼ਵਕਰਮਾ ਯੋਜਨਾ ਦੇ ਤਹਿਤ ਤੁਹਾਨੂੰ ਇਹਦੀ ਜਿਹੜੀ ਸ਼੍ਰੇਣੀ ਹੈ ਉਹਦੇ ਵਿੱਚ ਰੱਖਿਆ ਜਾਵੇਗਾ। ਤੁਸੀਂ ਇਸ ਫਾਰਮ ਰਾਹੀਂ ਮੁਫਤ ਸਿਲਾਈ ਮਸ਼ੀਨ ਲਈ ਅਪਲਾਈ ਕਰ ਸਕਦੇ ਹੋ। ਆਫਲਾਈਨ ਤਾਂ ਇਹਦੀ ਹਜੇ ਪ੍ਰਕਿਰਿਆ ਸ਼ੁਰੂ ਨਹੀਂ ਹੋਈ ਤੇ ਆਨਲਾਈਨ ਐਪਲੀਕੇਸ਼ਨ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਇਸ ਯੋਜਨਾ ਤਹਿਤ ਹੁਣ ਪ੍ਰਕਿਰਿਆ ਰਾਹੀਂ ਅਪਲਾਈ ਕਰ ਸਕਦੇ ਹੋ। ਅਰਜ਼ੀ ਦੇਣ ਤੋਂ ਬਾਅਦ ਸਰਕਾਰ ਦੁਆਰਾ ਫਾਰਮ ਦੀ ਜਿਹੜੀ ਹੈ ਚੋਣ ਕੀਤੀ ਜਾਵੇਗੀ। ਫਾਰਮ ਦੀ ਚੋਣ ਕਰਨ ਤੋਂ ਬਾਅਦ ਨਾਮ ਸੂਚੀ 'ਚ ਜਾਰੀ ਕੀਤਾ ਜਾਵੇਗਾ। ਸੂਚੀ ਵਿੱਚ ਨਾਮ ਆਉਣ ਤੋਂ ਬਾਅਦ ਸੂਚਿਤ ਕਾਰ ਟ੍ਰੇਨਿੰਗ ਲਈ ਬੁਲਾਇਆ ਜਾਵੇਗਾ। ਜੇਕਰ ਤੁਸੀਂ ਸਿਖਲਾਈ ਲੈਣਾ ਚਾਹੁੰਦੇ ਹੋ ਜਾਂ ਸਿਲਾਈ ਲਈ ਸਿੱਖਣਾ ਚਾਹੁੰਦੇ ਹੋ, ਸਿਲਾਈ ਨਹੀਂ ਸਿੱਖਣਾ ਚਾਹੁੰਦੇ ਹੋ ਤਾਂ ਨਜ਼ਦੀਕੀ ਸਿਖਲਾਈ ਕੇਂਦਰ 'ਚ ਸਿਖਲਾਈ ਪ੍ਰਾਪਤ ਕਰੋ ਤੇ ਸਿਖਲਾਈ ਦਾ ਸਰਟੀਫਿਕੇਟ ਪ੍ਰਾਪਤ ਕਰੋ। ਅਤੇ ਜੇਕਰ ਤੁਹਾਡੇ ਕੋਲ ਸਿਲਾਈ ਮਸ਼ੀਨ ਹੈ ਤਾਂ ਵਿਸ਼ਵਕਰਮਾ ਯੋਜਨਾ ਤਹਿਤ ਤੁਹਾਨੂੰ ਪੰਦਰਾਂ ਹਜ਼ਾਰ ਰੁਪਏ ਦਿੱਤੇ ਜਾ ਰਹੇ ਨੇ। ਸਿਲਾਈ ਮਸ਼ੀਨ ਸਕੀਮ ਤਹਿਤ ਅਪਲਾਈ ਕਰਨ ਦੀ ਪ੍ਰਕਿਰਿਆ ਪੂਰੇ ਦੇਸ਼ 'ਚ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਕਿਸੇ ਵੀ ਰਾਜ ਦੀਆਂ ਔਰਤਾਂ ਅਪਲਾਈ ਕਰ ਸਕਦੀਆਂ ਨੇ। ਹੁਣ ਗੱਲ ਕਰਦੇ ਹਾਂ ਇਸ ਸਕੀਮ 'ਚ ਅਪਲਾਈ ਕਰਨ ਦੀ ਆਖਰੀ ਮਿਤੀ ਕੀ ਹੈ। ਹਾਲੇ ਤੱਕ ਸਰਕਾਰ ਨੇ ਕੋਈ ਅਧਿਕਾਰਤ ਐਲਾਨ ਨਹੀਂ ਕੀਤਾ। ਇਹ ਸਕੀਮ ਅਧੀਨ ਅਰਜ਼ੀਆਂ ਦੀ ਪ੍ਰਕਿਰਿਆ ਪੰਦਰਾਂ ਫਰਵਰੀ ਤੱਕ ਸ਼ਾਇਦ ਜਾਰੀ ਰਹਿਣੀ ਹੈ। ਇਸ ਸਕੀਮ 'ਚ ਹੋਰ ਅਪਡੇਟ ਜੋ ਵੀ ਆਉਣਗੇ, ਤੁਹਾਨੂੰ ਸੂਚਿਤ ਕੀਤਾ ਜਾਵੇਗਾ। ਤੁਸੀਂ ਇਸ ਸਕੀਮ ਤਹਿਤ ਕਿਹੜੇ ਦਸਤਾਵੇਜ਼ ਸ਼ਾਮਲ ਕਰਨੇ ਨੇ, ਭਾਵ ਕਿ ਕਿਵੇਂ ਤੁਸੀਂ ਅਪਲਾਈ ਕਰੋਗੇ, ਕਿਹੜੇ ਦਸਤਾਵੇਜ਼ ਇਹਦੇ ਲੱਗਣੇ ਨੇ, ਕਿਹੜੇ ਤੁਹਾਡੇ ਡਾਕੂਮੈਂਟ ਲੱਗਣੇ ਨੇ। ਇੱਕ ਨੰਬਰ ਤੇ ਬਿਨੈਕਾਰ ਦਾ ਆਧਾਰ ਕਾਰਡ ਜ਼ਰੂਰੀ ਹੈ। ਦੋ ਨੰਬਰ ਤੇ ਬਿਨੈਕਾਰ ਦਾ ਪਛਾਣ ਪੱਤਰ, ਤਿੰਨ ਨੰਬਰ ਤੇ ਅਪੰਗਤਾ ਸਰਟੀਫਿਕੇਟ ਜੇ ਔਰਤ ਅਪਾਹਜ ਹੈ, ਚਾਰ ਨੰਬਰ ਤੇ ਵਿਧਵਾ ਸਰਟੀਫਿਕੇਟ ਜੇ ਔਰਤ ਵਿਧਵਾ ਹੈ, ਤੇ ਪੰਜ ਨੰਬਰ ਤੇ ਕਮਿਊਨਿਟੀ ਸਰਟੀਫਿਕੇਟ, ਛੇ ਨੰਬਰ ਤੇ ਆਧਾਰ ਦੇ ਨਾਲ ਲਿੰਕ ਤੁਹਾਡਾ ਮੋਬਾਈਲ ਨੰਬਰ, ਤੇ ਸੱਤ ਨੰਬਰ ਤੇ ਪਾਸਪੋਰਟ ਆਕਾਰ ਦੀ ਫੋਟੋ, ਤੇ ਅੱਠ ਨੰਬਰ ਤੇ ਉਮਰ ਦਾ ਸਰਟੀਫਿਕੇਟ ਤੁਹਾਨੂੰ ਲਾਣਾ ਹੀ ਪਵੇਗਾ। ਸੋ ਇਹ ਅੱਠ ਡਾਕੂਮੈਂਟ ਲਾ ਕੇ ਤੁਸੀਂ ਇਸ ਸਕੀਮ ਦਾ ਲਾਭ ਲੈ ਸਕੋਗੇ। ਸੋ ਦੋਸਤੋ, ਇਹ ਸੀ ਅੱਜ ਦੀ ਅਪਡੇਟ। ਅਗਲੀਆਂ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕੱਲ ਫਿਰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ ਇਸੇ ਸਮੇਂ ਇਸੇ ਚੈਨਲ ਦੇ ਉੱਤੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।